ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਸਾਡੇ ਵੱਲੋਂ ਪਿਆਰ ਭਰੀ। ਤੇ ਤੁਹਾਡੇ ਲਈ ਇੱਕ ਬਹੁਤ ਹੀ ਵੱਡੀ ਖੁਸ਼ਖਬਰੀ ਹੈ। ਤੁਹਾਡੇ ਸਾਰਿਆਂ ਦੀ ਡਿਮਾਂਡ ਤੇ, ਤੁਸੀਂ ਸਾਰੇ ਜਾਣੇ ਬਹੁਤ ਕਹਿੰਦੇ ਸੀਗੇ ਕਿ ਸਿੰਮੀ ਦੀਦੀ ਬੀਇੰਗ ਸਿੱਖ ਵਿੱਚ ਵਾਪਸ ਆ ਜਾਓ। ਤੇ ਕੱਲ੍ਹ ਦਾ ਮੈਂ ਇੱਕ ਸ਼ੂਟ ਕਰ ਆਈ ਹਾਂ, ਪਤਾ ਨਹੀਂ ਉਹ ਅੱਜ ਅਪਲੋਡ ਹੋਣਾ ਜਾਂ ਕੱਲ੍ਹ ਅਪਲੋਡ ਹੋਣਾ, ਮੈਨੂੰ ਚੰਗੀ ਤਰ੍ਹਾਂ ਨਹੀਂ ਪਤਾ। ਤੇ ਉਹ ਆਣਾ ਜੇ ਤਾਜ ਸੰਦੀਪ ਚੈਨਲ ਤੇ, ਜਿਹੜੀ ਵੀਡੀਓ ਦੇ ਵਿੱਚ ਮਤਲਬ ਆਪਾਂ ਸ਼ੂਟ ਕੀਤਾ ਉਹ ਤਾਜ ਸੰਦੀਪ ਤੇ ਆਉਣਾ। ਤੇ ਬਾਕੀ ਤੁਸੀਂ ਬੀਇੰਗ ਸਿੱਖ ਤੇ ਜਾ ਕੇ ਵੀ ਵੇਖ ਸਕਦੇ ਹੋ, ਹੋ ਸਕਦਾ ਕਿਤੇ ਨਾ ਕਿਤੇ ਉੱਥੇ ਵੀ ਆ ਜਾਈਏ, ਕਿਉਂਕਿ ਮੈਂ ਕੱਲ੍ਹ ਪਹਿਲੇ ਦਿਨ ਗਈ ਸੀ ਤੇ ਮੈਨੂੰ ਚੰਗੀ ਤਰ੍ਹਾਂ ਮਤਲਬ ਨਹੀਂ ਪਤਾ। ਤੇ ਬਾਕੀ ਤੁਸੀਂ ਸਾਰੇ ਜਣੇ ਇੰਨਾ ਪਿਆਰ ਕਰਦੇ ਹੋ, ਇੰਨੀ ਸਪੋਰਟ ਕਰਦੇ ਹੋ, ਤੁਹਾਡੇ ਸਾਰਿਆਂ ਦੇ ਕਹਿਣ ਤੇ ਬਾਰ-ਬਾਰ ਤੁਸੀਂ ਕਮੈਂਟ ਕਰਦੇ ਹੋ, ਮੇਰੇ ਚੈਨਲ ਤੇ ਵੀ ਕਰਦੇ ਹੋ, ਭਾਜੀ ਹੁਣਾਂ ਨੂੰ ਵੀ ਕਹਿੰਦੇ ਹੋ। ਤੇ ਤੁਹਾਡੇ ਸਾਰਿਆਂ ਦੇ ਪਿਆਰ ਸਦਕਾ ਅੱਜ ਫੇਰ ਮੈਂ ਚਲੋ ਉੱਥੇ ਵਾਪਸ ਗਈ। ਏਦਾਂ ਹੀ ਮੇਰੇ ਨਾਲ ਪਿਆਰ ਬਣਾਏ ਰੱਖਿਓ, ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਪੂਰੇ ਪੂਰੇ ਫੁੱਲ ਫੁੱਲ ਐਪੀਸੋਡ ਤੁਹਾਨੂੰ ਚੈਨਲ ਬੀਇੰਗ ਸਿੱਖ ਤੇ ਜਾ ਕੇ ਤੁਸੀਂ ਵੇਖਣੇ ਨੇ, ਤਾਜ ਸੰਦੀਪ ਤੇ ਜਾ ਕੇ ਤੁਸੀਂ ਵੇਖਣੇ ਨੇ, ਫੁੱਲ ਸਪੋਰਟ ਕਰਨੀ ਹੈ। ਜੇ ਤੁਸੀਂ ਵਾਪਸ ਉੱਥੋਂ ਤੱਕ ਦੁਬਾਰਾ ਸਾਨੂੰ ਪਹੁੰਚਾਇਆ ਤੇ ਉਹ ਚੈਨਲ ਦੇ ਉੱਤੇ ਜਾ ਕੇ ਪੂਰੀਆਂ ਪੂਰੀਆਂ ਵੀਡੀਓ ਵੇਖ ਕੇ ਤੇ ਜਰਾ ਕੁ ਕਰ ਦਿਓ ਦੱਬ ਕੇ ਚੈਨਲ ਨੂੰ ਸਪੋਰਟ, ਬੀਇੰਗ ਸਿੱਖ ਨੂੰ ਵੀ, ਤਾਜ ਸੰਦੀਪ ਨੂੰ ਵੀ। ਤੇ ਫਿਰ ਤੋਂ ਇੱਕ ਵਾਰੀ ਉਹ ਚੈਨਲਾਂ ਦੇ ਉੱਤੇ ਬਹਿ ਜਾ ਬਹਿ ਜਾ ਕਰਾ ਦਿਓ। ਤੁਹਾਨੂੰ ਮੈਂ ਦੁਬਾਰਾ ਚੈਨਲ ਬੋਲਦਾ, ਬੀਇੰਗ ਸਿੱਖ ਚੈਨਲ, ਤਾਜ ਸੰਦੀਪ ਚੈਨਲ, ਇੱਕ ਚੈਨਲ ਹੋਰ ਸੀਗਾ ਭਾਜੀ ਹੋਣਾਂ ਦਾ, ਉਹ ਮੇਰੇ ਦਿਮਾਗ ਚੋਂ ਨਿਕਲ ਗਿਆ, ਪਤਾ ਨਹੀਂ ਕਿਹੜਾ ਸੀਗਾ, ਸ਼ਾਇਦ ਤਾਜ ਫਿਲਮੀ ਸੀਗਾ। ਕਿ ਤਿੰਨੋਂ ਚੈਨਲਾਂ ਨੂੰ ਤੁਸੀਂ ਦੱਬ ਕੇ ਸਪੋਰਟ ਕਰੋ ਤੇ ਦੱਬ ਕੇ ਵੇਖਿਓ ਤੇ ਦੱਸਿਓ ਫਿਰ ਕਿੱਦਾਂ ਇੰਨੀ ਦੇਰ ਬਾਅਦ ਗਏ, ਕਿੱਦਾਂ ਦੀ ਐਕਟਿੰਗ ਲੱਗੀ, ਕਿੱਦਾਂ ਦੀ ਨਹੀਂ। ਤੇ ਇਹਦੇ ਨਾਲ ਨਾਲ ਇੱਕ ਖੁਸ਼ਖਬਰੀ ਹੋਰ ਹੋਏਗੀ ਤੇ ਉਹ ਤੁਸੀਂ ਮੈਨੂੰ ਚੈਨਲ ਤੇ ਵੇਖ ਕੇ ਫਿਰ ਦੱਸਿਓ ਕਿ ਤੁਹਾਨੂੰ ਕਿੱਦਾਂ ਦਾ ਲੱਗਾ, ਕਿੱਦਾਂ ਦਾ ਨਹੀਂ। ਚੰਗਾ ਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।